ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. P S TET ਦੀ ਪ੍ਰੀਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਵੀਡੀਓ ਦੇ ਵਿੱਚ ਪੋਜ਼ਿਟਿਵ ਐਂਡ ਨੈਗੇਟਿਵ ਵਰਡਸ ਨੂੰ ਡਿਸਕਸ ਕਰਨ ਜਾ ਰਹੇ ਹਾਂ। ਜੇਕਰ ਤੁਹਾਨੂੰ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦੀ ਅੰਡਰਸਟੈਂਡਿੰਗ ਹੋਊਗੀ ਤਾਂ ਤੁਸੀਂ ਆਪਣੇ ਐਗਜ਼ਾਮ ਦੇ ਵਿੱਚ ਵਧੀਆ ਅਟੈਂਪਟ ਕਰੋਗੇ ਐਂਡ ਤੁਹਾਡੇ ਨੰਬਰ ਵੀ ਵਧੀਆ ਆਉਣਗੇ। ਸੋ ਕਲਾਸ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸਭ ਤੋਂ ਪਹਿਲਾਂ ਅਸੀਂ ਪੰਜਾਬੀ ਪੈਡਾਗੋਜੀ ਦੇ ਜਿਹੜੇ ਪੋਜ਼ਿਟਿਵ ਐਂਡ ਨੈਗੇਟਿਵ ਵਰਡਸ ਨੇ, ਜੇਕਰ ਮੈਂ ਪੋਜ਼ਿਟਿਵ ਵਰਡਸ ਦੀ ਗੱਲ ਕਰਾਂ ਵੀਹ ਤੋਂ ਪੱਚੀ ਤੇ ਨੈਗੇਟਿਵ ਵੀ ਵੀਹ ਤੋਂ ਪੱਚੀ ਜਿਹੜੇ ਸ਼ਬਦ ਨੇ ਜੀ, ਉਹਨਾਂ ਨੂੰ ਸਮਝਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ positive tag words of Punjabi. ਇਸ ਦੇ ਨਾਲ ਮੈਂ ਇੰਗਲਿਸ਼ ਵੀ ਲਿਖੀ ਹੋਈ ਹੈ ਤਾਂ ਜੋ ਤੁਹਾਡੀ ਅੰਡਰਸਟੈਂਡਿੰਗ ਐਂਡ ਸਮਝ ਵਧੇ। ਸਭ ਤੋਂ ਪਹਿਲਾ ਸ਼ਬਦ ਤੁਸੀਂ ਦੇਖ ਸਕਦੇ ਹੋ ਸਹਿਯੋਗ, ਕੋਆਪਰੇਸ਼ਨ। ਦੂਜੇ ਨੰਬਰ ਤੇ ਸੁਧਾਰ, ਇੰਪਰੂਵਮੈਂਟ, ਪ੍ਰਗਤੀ, ਪ੍ਰੋਗਰੈਸ, ਸਹਿਜਤਾ, ਈਜ਼, ਪ੍ਰੇਰਨਾ, ਮੋਟੀਵੇਸ਼ਨ, ਸਹਿਜਵਾਦ, ਸਿੰਪਲੀਫਿਕੇਸ਼ਨ, ਨਵਚੇਤਨਾ, ਇਨੋਵੇਸ਼ਨ, ਰਚਨਾਤਮਕਤਾ, ਕ੍ਰੀਏਟਿਵਿਟੀ, ਆਸਾਨੀ, ਸਿੰਪਲੀਸਿਟੀ, ਸਰੋਤ, ਰਿਸੋਰਸ, ਵਿਕਾਸਸ਼ੀਲ, ਡਿਵੈਲਪਿੰਗ, ਗਿਆਨਵਰਧਕ, ਨੌਲੇਜ ਐਨਰਿਚਿੰਗ, ਜਗਿਆਸਾ, ਕਿਉਰਿਓਸਿਟੀ, ਰੁਚੀਕਰ, ਇੰਟਰਸਟਿੰਗ, ਸਿੱਖਣਯੋਗ, ਲਰਨੇਬਲ, ਉਤਸ਼ਾਹ, ਐਂਥੂਸੀਆਜ਼ਮ, ਸਹਾਇਕ ਸਾਧਨ, ਸਪੋਰਟਿਵ ਟੂਲਸ, ਗਤੀਸ਼ੀਲਤਾ, ਡਾਇਨਾਮਿਜ਼ਮ, ਸਹਿਜਵਾਦ, ਫੈਸਿਲਿਟੇਟਿੰਗ, ਭਾਵਪੂਰਨ, ਐਕਸਪ੍ਰੈਸਿਵ, ਨਵ ਨਵੀਨਤਾ, ਨੋਵੈਲਟੀ, ਸਮਝਦਾਰੀ, ਅੰਡਰਸਟੈਂਡਿੰਗ। ਐਂਡ ਜਿੰਨੇ ਵੀ ਸ਼ਬਦ ਮੈਂ ਤੁਹਾਨੂੰ ਦੱਸੇ ਆ, ਵੈਸੇ ਤਾਂ ਕੁਐਸਚਨ ਤੇ ਡਿਪੈਂਡ ਕਰੇਗਾ ਕਿ ਜੇਕਰ ਇਹ ਆਪਸ਼ਨਾਂ ਦੇ ਵਿੱਚ ਆ ਜਾਂਦੀ ਹੈ ਤੇ ਤੁਹਾਡਾ ਸਵਾਲ ਜਿਹੜਾ ਸਹੀ ਹੋਊਗਾ ਜਾਂ ਫਿਰ ਨਹੀਂ ਹੋਊਗਾ, ਬਟ ਮੈਕਸਿਮਮ ਚਾਂਸਸ ਨੇ ਜਿਹੜੇ ਪ੍ਰਸ਼ਨ ਦੇ ਵਿੱਚ ਇਸ ਤਰ੍ਹਾਂ ਦੇ ਵਰਡ ਆ ਗਏ ਐਂਡ ਕੁਐਸਚਨ the demand ਵੀ ਉਸ ਤਰ੍ਹਾਂ ਦੀ ਹੈਗੀ ਹੈ ਤੇ ਉਹ ਜਿਹੜਾ ਪ੍ਰਸ਼ਨ ਦਾ ਜਿਹੜਾ ਜਵਾਬ ਹੋਊਗਾ ਜੀ, ਉਹਦੇ ਸਹੀ ਹੋਣ ਦੇ ਚਾਂਸਸ ਵੱਧ ਜਾਣਗੇ। ਪੋਜ਼ਿਟਿਵ ਵਰਡਸ ਬਾਰੇ ਤਾਂ ਤੁਸੀਂ ਸੁਣ ਲਿਆ, ਹੁਣ ਨੈਗੇਟਿਵ ਵਰਡਸ ਜਿਹੜੇ ਹੈਗੇ ਨੇ ਜੀ, ਉਹਨਾਂ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾ ਸ਼ਬਦ ਦੇਖ ਸਕਦੇ ਹੋ ਗਲਤੀਆਂ, ਮਿਸਟੇਕਸ। ਉਸ ਤੋਂ ਬਾਅਦ ਵਰਡ ਹੈ ਅਗਿਆਨਤਾ, ਇਗਨੋਰੈਂਸ, ਦੋਸ਼, ਐਰਰ, ਅਸਮਰੱਥਾ, ਇਨਐਬਿਲਿਟੀ, ਅਣਸੁਧਾਰਿਆ, ਅਨਰਿਫਾਈਨਡ, ਜਟਿਲਤਾ, ਕੰਪਲੈਕਸਿਟੀ, ਅਸਫਲਤਾ, ਫੇਲੀਅਰ, ਰੁਕਾਵਟ, ਹਿੰਡਰੈਂਸ, ਘਾਟ, ਲੈਕ, ਕੇਅਰਲੈਸਨੈਸ, ਇਹਨੂੰ ਤੁਸੀਂ ਲਾਪਰਵਾਹੀ ਕਹਿ ਸਕਦੇ ਹੋ, ਅਣਜਾਣਤਾ, ਅਨਅਵੇਅਰਨੈਸ, ਅਸਫਲ ਪ੍ਰਯਾਸ ਜਾਂ ਫਿਰ ਕੋਸ਼ਿਸ਼, ਅਨਸਕਸੈਸਫੁਲ ਐਫਰਟ, ਡਿਸਇੰਟਰਸਟ, ਦਬਾਅ, ਪ੍ਰੈਸ਼ਰ, ਕਠਿਨਾਈ, ਮੁਸ਼ਕਿਲ, ਡਿਫਿਕਲਟੀ, ਅਸਥਿਰਤਾ, ਇਨਸਟੇਬਿਲਿਟੀ, ਮਿਸਅੰਡਰਸਟੈਂਡਿੰਗ, ਗਲਤਫਹਿਮੀ ਕਹਿ ਸਕਦੇ ਹੋ, ਲੈਕ ਆਫ ਇੰਟਰਸਟ, ਰੁਚੀ ਦੀ ਘਾਟ, ਇਨਕੰਪਲੀਟ ਨੌਲੇਜ, ਅਧੂਰਾ ਗਿਆਨ, ਇਨਕਨਵੀਨੀਅੰਸ ਨੂੰ ਤੁਸੀਂ ਕਹਿ ਸਕਦੇ ਹੋ ਅਸੁਵਿਧਾ। ਉਸ ਤੋਂ ਬਾਅਦ ਸਟ੍ਰੈਸ ਵਰਡ ਲਿਖਿਆ ਹੋਇਆ, ਤਣਾਅ, ਡਿਸਅਪਾਇੰਟਮੈਂਟ, ਨਿਰਾਸ਼ਾ, ਸਥਾਈ ਰੁਕਾਵਟ, ਪਰਮਾਨੈਂਟ ਹਿੰਡਰੈਂਸ, ਮਿਸਗਾਈਡੈਂਸ ਨੂੰ ਤੁਸੀਂ ਕਹਿ ਸਕਦੇ ਹੋ ਗੁੰਮਰਾਹ ਕਰਨਾ। ਉਸ ਤੋਂ ਬਾਅਦ ਡਿਸਟਰਸਟ, ਅਵਿਸ਼ਵਾਸ। ਇਹ ਕੁਝ ਨੈਗੇਟਿਵ ਵਰਡਸ ਹੈਗੇ ਸੀ, ਜਿਨ੍ਹਾਂ ਨੂੰ ਪੜ੍ਹਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਸੈਂਟੈਂਸ ਦੇ ਵਿੱਚ ਕਿਹੜੇ ਵਰਡ ਪੋਜ਼ਿਟਿਵ ਹੈਗੇ ਆ, ਕਿਹੜੇ ਵਰਡ ਨੈਗੇਟਿਵ ਹੈਗੇ ਆ, ਐਂਡ ਉਸ ਅਕੋਰਡਿੰਗ ਜਿਹੜੇ ਸਮਝ ਦੇ ਆਧਾਰਿਤ ਜਿਹੜੇ ਪ੍ਰਸ਼ਨ ਹੋਣਗੇ ਜੀ, ਉਹਨਾਂ ਵਿੱਚ ਤੁਸੀਂ ਸਹੀ ਜਵਾਬ ਲਗਾ ਸਕਦੇ ਹੋ। ਉਸ ਤੋਂ ਬਾਅਦ ਅੰਗਰੇਜ਼ੀ ਦੇ ਕੁਝ ਸ਼ਬਦ ਨੇ, ਅੰਗਰੇਜ਼ੀ ਪੈਡਾਗੋਜੀ ਦੀ ਆਪਾਂ ਹੁਣ ਗੱਲ ਕਰਾਂਗੇ। ਜਿਵੇਂ ਕਿ ਅੰਗਰੇਜ਼ੀ ਪੈਡਾਗੋਜੀ ਦੇ ਜਿਹੜੇ ਪੋਜ਼ਿਟਿਵ ਸ਼ਬਦ ਨੇ, engaging, interactive, comprehensive, constructive, collaborative, effective, learner centered, ਜਿਹਨੂੰ ਤੁਸੀਂ ਚਾਈਲਡ ਸੈਂਟਰਡ ਵੀ ਕਹਿ ਸਕਦੇ ਹੋ, student friendly, supportive, dynamic, facilitative, expressive, innovative, enriching, fluent, contextualized, culturally relevant, motivational, simplified, encouraging, vocabulary rich, balanced, experiential, goal oriented. And ਇਹ ਸੀਗੇ ਜੀ ਕੁਝ ਆਪਣੇ ਵੀਹ ਤੋਂ ਲੈ ਕੇ ਜਿਹੜੇ ਪੱਚੀ ਸ਼ਬਦ ਸੀਗੇ ਅੰਗਰੇਜ਼ੀ ਪੈਡਾਗੋਜੀ ਦੇ ਪੋਜ਼ਿਟਿਵ ਸ਼ਬਦ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨੈਗੇਟਿਵ ਵਰਡ ਇੰਗਲਿਸ਼ ਪੈਡਾਗੋਜੀ ਦੇ, ਜਿਵੇਂ ਕਿ monotonous, boring, confusing, disorganized, overloaded, rigid, unstructured, unmotivated, mechanistic, stereotypical, irrelevant, complex, unengaging, outdated, non-inclusive, superficial, fragmented, error prone, poorly articulated, neglected, stress inducing, non-contextualized, culturally biased, disinterest, lack of clarity। ਇਹ ਹੋ ਚੁੱਕੇ ਆ ਜੀ ਅੰਗਰੇਜ਼ੀ ਪੈਡਾਗੋਜੀ ਦੇ ਕੁਝ ਨੈਗੇਟਿਵ ਵਰਡਸ। ਹੁਣ ਅਸੀਂ ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ ਦੇ ਕੁਝ ਪੋਜ਼ਿਟਿਵ ਅਤੇ ਨੈਗੇਟਿਵ ਵਰਡਸ ਦੀ ਗੱਲ ਕਰਨ ਜਾ ਰਹੇ ਹਾਂ। ਉਹੀ ਗੱਲ, ਵੀਹ ਤੋਂ ਪੱਚੀ ਪੋਜ਼ਿਟਿਵ ਐਂਡ ਵੀਹ ਤੋਂ ਪੱਚੀ ਨੈਗੇਟਿਵ ਜਿਹੜੇ ਵਰਡਸ ਹੋਣਗੇ ਜੀ, ਉਹਨਾਂ ਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ ਦੇ ਤੁਸੀਂ ਜਿਹੜੇ ਪੋਜ਼ਿਟਿਵ ਵਰਡਸ ਨੇ, ਡਿਵੈਲਪਮੈਂਟਲ ਮਾਈਲਸਟੋਨ, ਵਿਕਾਸ ਅਧੀਨ ਮੀਲ ਪੱਥਰ, ਕੋਗਨੀਟਿਵ ਗਰੋਥ, ਜਿਹਨੂੰ ਤੁਸੀਂ ਬੋਧਾਤਮਕ ਵਿਕਾਸ, ਸੰਗਿਆਨਾਤਮਕ ਵਾਧਾ ਕਹਿ ਸਕਦੇ ਹੋ, ਲਰਨਰ ਸੈਂਟਰਡ, ਵਿਦਿਆਰਥੀ ਕੇਂਦਰਿਤ, ਕੰਸਟਰਕਟਿਵ, ਰਚਨਾਤਮਕ। ਵੈਸੇ ਕੁਝ ਜਿਹੜੇ ਪੁਆਇੰਟਸ ਹੋਣਗੇ, ਕੁਝ ਸ਼ਬਦ ਹੋਣਗੇ ਜੀ, ਉਹ ਰਿਪੀਟ ਵੀ ਹੋਣਗੇ, ਜਿਨ੍ਹਾਂ ਨੂੰ ਤੁਸੀਂ ਸਮਝ ਲਿਓ। ਉਸ ਤੋਂ ਬਾਅਦ ਦੇਖੋ ਤੁਸੀਂ ਹੋਲਿਸਟਿਕ ਡਿਵੈਲਪਮੈਂਟ, ਸੰਪੂਰਨ ਵਿਕਾਸ, ਪ੍ਰੋਗਰੈਸਿਵ ਲਰਨਿੰਗ, ਪ੍ਰਗਤੀਸ਼ੀਲ ਸਿੱਖਿਆ, ਮੋਟੀਵੇਸ਼ਨਲ ਸਟ੍ਰੈਟਜੀਜ਼, ਪ੍ਰੇਰਕ ਰਣਨੀਤੀਆਂ, ਸਕੈਫੋਲਡਿੰਗ, ਸਹਾਰਾ ਦੇਣਾ, ਅਡੈਪਟਿਵ ਟੀਚਿੰਗ, ਅਨੁਕੂਲਨ ਅਧਿਆਪਨ, ਐਕਸਪੀਰੀਐਂਸ਼ੀਅਲ ਲਰਨਿੰਗ, ਅਨੁਭਵਜਨ ਸਿੱਖਿਆ, ਅਨੁਭਵਜਨਕ ਸਿੱਖਿਆ, ਪੋਜ਼ਿਟਿਵ ਰੈਨਫੋਰਸਮੈਂਟ, ਸਕਾਰਾਤਮਕ ਪੁਨਰਬਲਨ ਕਹਿ ਸਕਦੇ ਹੋ। ਇੱਥੇ ਇਹਨਾਂ ਨੇ ਇੱਕ ਜਿਹੜਾ ਵਰਡ ਹੈਗਾ ਸੀ, ਉਹ ਗਲਤ ਟਰਾਂਸਲੇਟ ਕੀਤਾ ਹੋਇਆ। ਇੰਡੀਵਿਜੂਅਲ ਡਿਫਰੈਂਸਸ, ਵਿਅਕਤੀਗਤ ਅੰਤਰ, ਇਨਕਲੂਸਿਵ ਐਜੂਕੇਸ਼ਨ, ਸਮਾਵੇਸ਼ੀ ਸਿੱਖਿਆ, ਇਮੋਸ਼ਨਲ ਇੰਟੈਲੀਜੈਂਸ, ਜਜ਼ਬਾਤੀ ਬੁੱਧੀ, ਇਹਨੂੰ ਵੀ ਚਲੋ ਇਗਨੋਰ ਕਰ ਸਕਦੇ ਹੋ। ਕੋਲੈਬੋਰੇਟਿਵ ਲਰਨਿੰਗ, ਸਹਿਯੋਗਾਤਮਕ ਸਿੱਖਿਆ, ਰਿਜ਼ੀਲੀਅੰਸ, ਸੰਘਰਸ਼ਸ਼ੀਲਤਾ, ਕ੍ਰੀਏਟਿਵਿਟੀ, ਰਚਨਾਤਮਕਤਾ, ਸੈਲਫ ਰੈਗੂਲੇਸ਼ਨ, ਆਤਮ ਨਿਯੰਤਰਣ, ਕ੍ਰਿਟੀਕਲ ਥਿੰਕਿੰਗ, ਆਲੋਚਨਾਤਮਕ ਸੋਚ, ਐਮਪਥੀ, ਸੰਵੇਦਨਾ, ਇੰਗੇਜਮੈਂਟ, ਸ਼ਮੂਲੀਅਤ, ਪ੍ਰੋਬਲਮ ਸੋਲਵਿੰਗ, ਸਮੱਸਿਆ ਹੱਲ ਕਰਨ ਦੀ ਸਮਰੱਥਾ, ਡਾਇਨਾਮਿਕ, ਗਤੀਸ਼ੀਲ, ਐਕਟਿਵ ਪਾਰਟਿਸਿਪੇਸ਼ਨ, ਸਰਗਰਮ ਹਿੱਸੇਦਾਰੀ, ਲਾਈਫ ਲੌਂਗ ਲਰਨਿੰਗ, ਜ਼ਿੰਦਗੀ ਭਰ ਸਿੱਖਿਆ। ਇਹ ਕੁਝ ਵਰਡਸ ਨੇ ਜੀ C D P ਦੇ ਜਿਹੜੇ ਪੋਜ਼ਿਟਿਵ ਵਰਡਸ ਨੇ। ਵੈਸੇ ਮੈਂ ਇਸ ਗੱਲ ਨੂੰ ਸਮਝਦਾ ਹਾਂ ਕਿ ਪੰਜਾਬੀ ਟਰਾਂਸਲੇਸ਼ਨ ਦੇ ਵਿੱਚ ਇੱਕ ਦੋ ਜਿਹੜੇ ਸ਼ਬਦ ਨੇ ਜੀ, ਉਹਨਾਂ ਨੂੰ ਸਮਝਣ ਦੇ ਵਿੱਚ ਦਿੱਕਤ ਆ ਰਹੀ ਹੋਣੀ ਹੈ, ਬਟ ਕਿਹੜੀਆਂ ਗੱਲਾਂ ਤੇ ਮੈਂ ਫੋਕਸ ਕਰਨਾ ਚਾਹ ਰਿਹਾ, ਉਹਨਾਂ ਚੀਜ਼ਾਂ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਹੁਣ ਅਸੀਂ C D P ਦੇ ਜਿਹੜੇ ਨੈਗੇਟਿਵ ਟੈਗਸ ਵਰਡਸ ਨੇ ਜੀ, ਉਹਨਾਂ ਦੀ ਵੀ ਗੱਲ ਕਰ ਲੈਂਦੇ ਹਾਂ, ਜਿਵੇਂ ਕਿ ਡਿਵੈਲਪਮੈਂਟਲ ਡਿਲੇ, ਵਿਕਾਸ ਵਿੱਚ ਦੇਰੀ, ਬਿਹੇਵੀਅਰਲ ਇਸ਼ੂ, ਵਿਵਹਾਰਕ ਸਮੱਸਿਆਵਾਂ, ਲਰਨਿੰਗ ਡਿਸੇਬਿਲਿਟੀ, ਸਿੱਖਣ ਦੀ ਅਸਮਰੱਥਾ, ਕੋਗਨੀਟਿਵ ਓਵਰਲੋਡ, ਸੰਗਿਆਨਾਤਮਕ ਬੋਝ, ਇਮੋਸ਼ਨਲ ਨਿਗਲੈਕਟ, ਜਜ਼ਬਾਤੀ ਅਣਗਹਿਲ, ਰਿਜਿਡ ਟੀਚਿੰਗ, ਕਠੋਰ ਅਧਿਆਪਨ, ਲੈਕ ਆਫ ਮੋਟੀਵੇਸ਼ਨ, ਪ੍ਰੇਰਣਾ ਦੀ ਘਾਟ, ਸਟ੍ਰੈਸਫੁਲ ਇਨਵਾਇਰਨਮੈਂਟ, ਤਣਾਅ ਭਰਪੂਰ ਵਾਤਾਵਰਣ, ਅਨਇੰਗੇਜਡ ਲਰਨਰਸ, ਗੈਰ ਰੁਚੀਸ਼ੀਲ ਵਿਦਿਆਰਥੀ, ਨੈਗੇਟਿਵ ਰੈਨਫੋਰਸਮੈਂਟ, ਟੀਚਰ ਸੈਂਟਰਡ, ਅਧਿਆਪਕ ਕੇਂਦਰਿਤ, ਲਰਨਿੰਗ ਗੈਪਸ, ਸਿੱਖਣ ਦੇ ਖਾਲੀ ਸਥਾਨ, ਮਿਸਬਿਹੇਵੀਅਰ, ਗਲਤ ਵਿਵਹਾਰ, ਪੂਅਰ ਕੰਪਰੀਹੈਂਸ਼ਨ, ਘੱਟ ਸਮਝ, ਲੈਕ ਆਫ ਸਕੈਫੋਲਡਿੰਗ, ਸਹਾਰੇ ਦੀ ਘਾਟ, ਕਲਚਰਲ ਬਾਇਸ, ਸੱਭਿਆਚਾਰਕ ਪੱਖਪਾਤ, ਡਿਸਇੰਟਰਸਟ, ਰੁਚੀ ਦੀ ਘਾਟ, ਅਟੈਂਸ਼ਨ ਡੈਫਿਸਿਟ, ਧਿਆਨ ਦੀ ਕਮੀ, ਲੈਕ ਆਫ ਕੋਲੈਬੋਰੇਸ਼ਨ, ਸਹਿਯੋਗ ਦੀ ਘਾਟ, ਇਨਇਫੈਕਟਿਵ ਸਟ੍ਰੈਟਜੀਜ਼, ਅਸਫਲ ਰਣਨੀਤੀਆਂ, ਅਨਸਟਰਕਚਰਡ ਲਰਨਿੰਗ, ਇਹਨੂੰ ਤੁਸੀਂ ਪੰਜਾਬੀ ਟਰਾਂਸਲੇਸ਼ਨ ਨੂੰ ਇਗਨੋਰ ਕਰਿਓ, ਡਿਪੈਂਡੈਂਸੀ, ਨਿਰਭਰਤਾ, ਫਰੈਗਮੈਂਟਡ ਜਿਹੜਾ ਟੀਚਿੰਗ ਵਰਡ ਹੈਗਾ ਜੀ, ਇਹਨੂੰ ਆਪਾਂ ਨੈਗੇਟਿਵ ਨਹੀਂ ਮੰਨਾਂਗੇ, ਇਹਨਾਂ ਨੇ ਐਡ ਕੀਤਾ ਹੋਇਆ। ਬਟ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਓਵਰਬਰਡਨ ਲਰਨਰ, ਇਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਜਿਹੜੇ ਵਿਦਿਆਰਥੀ ਨੇ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਭਾਰ ਮਹਿਸੂਸ ਹੋ ਰਿਹਾ ਹੋਵੇ, ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਬੋਝ ਬਹੁਤ ਜ਼ਿਆਦਾ ਉਹਨਾਂ ਦੇ ਸਿਰ ਤੇ ਹੋਵੇ, ਓਵਰਬਰਡਨ ਲਰਨਰ, ਇਹ ਵੀ ਇੱਕ ਨੈਗੇਟਿਵ ਵਰਡ ਹੀ ਆ ਜਾਊਗਾ। ਨਿਗਲੈਕਟ ਆਫ ਇੰਡੀਵਿਜੂਅਲ ਨੀਡਸ, ਵਿਅਕਤੀਗਤ ਜ਼ਰੂਰਤਾਂ ਦੀ ਅਣਗਹਿਲ। ਸੋ ਦੋਸਤੋ, ਇਹ ਸੀਗੇ ਜੀ ਅੱਜ ਦੇ ਆਪਣੇ ਕੁਝ ਵਰਡਸ। ਐਗਜ਼ਾਮ ਦੇ ਵਿੱਚ ਜੇ ਇਹਨਾਂ ਸ਼ਬਦਾਂ ਤੋਂ ਦੋ ਚਾਰ ਪ੍ਰਸ਼ਨ ਵੀ ਆ ਗਏ ਤਾਂ ਮੈਂ ਸਮਝਦਾ ਮੇਰਾ ਵੀਡੀਓ ਬਣਾਉਣਾ ਸਫਲ ਹੋ ਗਿਆ। ਬਾਕੀ ਕਾਫੀ ਸਾਰੇ ਸਾਥੀਆਂ ਨੂੰ ਇਹਨਾਂ ਵਰਡਸ ਤੋਂ ਕੁਝ ਕੁਝ ਅੰਡਰਸਟੈਂਡਿੰਗ ਦੇ ਵਿੱਚ ਜ਼ਰੂਰ ਹੈਲਪ ਮਿਲੂਗੀ। ਸੋ ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜੇਕਰ ਤੁਹਾਨੂੰ ਕੋਈ ਟੌਪਿਕ ਔਖਾ ਲੱਗ ਰਿਹਾ, ਤੁਹਾਨੂੰ ਲੱਗਦਾ ਆ ਕਿ ਮੈਨੂੰ ਇਹ ਚੀਜ਼ ਯਾਦ ਨਹੀਂ ਹੋ ਰਹੀ, ਤਾਂ ਤੁਸੀਂ ਉਸ ਟੌਪਿਕ ਬਾਰੇ ਕਮੈਂਟ ਸੈਕਸ਼ਨ ਵਿੱਚ ਦੱਸ ਦਿਓ, ਮੈਂ ਇੱਕ ਟ੍ਰਿਕ ਦੀ ਮਦਦ ਨਾਲ ਉਹਨਾਂ ਚੀਜ਼ਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.